ਦਾ ਜ਼ਿਲ੍ਹਾ ਲੁਧਿਆਣਾ ਤੇ ਉੱਥੋਂ ਦਾ ਇੱਕ ਛੋਟਾ ਜਿਹਾ ਪਿੰਡ ਆ। ਉਸ ਪਿੰਡ ਦੇ ਵਿੱਚ ਪ੍ਰੀਤਮ ਸਿੰਘ ਨਾਮ ਦਾ ਇੱਕ ਬੱਚਾ, ਜਿਹਦੀ ਉਮਰ ਪੰਜ ਸਾਲ ਆ, ਤੇ ਉਹ ਆਪਣੀ ਮਾਂ ਦੇ ਨਾਲ ਮੇਲੇ ਦੇ ਵਿੱਚ ਜਾਂਦਾ। ਉਹ ਮੇਲੇ ਦੇ ਵਿੱਚ ਮੇਲਾ ਵੇਖਣ ਨਹੀਂ ਜਾਂਦਾ, ਜਿਵੇਂ ਬੱਚੇ ਆਪਣੀ ਮਾਂ ਦੇ ਨਾਲ ਮੇਲਾ ਵੇਖਣ ਜਾਂਦੇ ਆ। ਉਹ ਮੇਲੇ ਦੇ ਵਿੱਚ ਆਪਣੀ ਮਾਂ ਦੇ ਨਾਲ ਖਿਡੌਣੇ ਵੇਚਣ ਜਾਂਦਾ, ਕਿਉਂਕਿ ਘਰ ਦੇ ਵਿੱਚ ਬਹੁਤ ਗਰੀਬੀ ਆ ਤੇ ਪ੍ਰੀਤਮ ਸਿੰਘ ਦੇ ਪਿਤਾ ਦੀ ਮੌਤ ਹੋ ਚੁੱਕੀ ਆ ਤੇ ਉਹਦੀ ਮਾਂ ਹਰਬੰਸ ਕੌਰ ਆਪਣੇ ਬੱਚੇ ਨੂੰ ਲੈ ਕੇ ਉਹ ਮੇਲੇ ਦੇ ਵਿੱਚ ਜਾਂਦੀ ਆ, ਖਿਡੌਣੇ ਵੇਚਣ ਜਾਂਦੀ ਆ। ਉਹਨੂੰ ਇਹ ਹੁੰਦਾ ਵੀ ਮੈਂ ਆਪਣੇ ਬੱਚੇ ਨੂੰ ਨਾਲ ਹੀ ਲੈ ਜਾਊਂ, ਕਿਉਂਕਿ ਛੁੱਟੀ ਦਾ ਦਿਨ ਸੀ। ਚਲੋ ਹਰਬੰਸ ਕੌਰ ਇੱਕ ਟੋਕਰੇ ਦੇ ਵਿੱਚ ਖਿਡੌਣੇ ਪਾਉਂਦੀ ਆ, ਉਹਨਾਂ ਨੂੰ ਸਿਰ 'ਤੇ ਰੱਖਦੀ ਆ ਤੇ ਆਪਣੇ ਪੁੱਤਰ ਪ੍ਰੀਤਮ ਸਿੰਘ ਦਾ ਹੱਥ ਫੜ ਕੇ ਤੁਰ ਪੈਂਦੀ ਆ। ਜਾਂਦੇ ਜਾਂਦੇ ਉਹ ਸੋਚਦੀ ਜਾਂਦੀ ਆ ਵੀ ਜੇ ਅੱਜ ਸਾਰੇ ਖਿਡੌਣੇ ਵਿਕ ਜਾਣ ਤਾਂ ਮੈਂ ਸਰਦੀ ਵਾਲੇ ਕੱਪੜੇ ਪ੍ਰੀਤਮ ਨੂੰ ਦਵਾ ਲਿਆਉਂਗੀ, ਵੀ ਅੱਜ ਛੁੱਟੀ ਤਾਂ ਮਾਰੀ ਆ, ਕਿਉਂਕਿ ਅੱਗੇ ਸਰਦੀ ਆਉਂਦੀ ਜਾਂਦੀ ਆ। ਉਹ ਆਪਣੇ ਬੱਚੇ ਨੂੰ ਵਧੀਆ ਪੜ੍ਹਾ ਰਹੀ ਆ, ਇੱਕ ਵੀ ਉਹ ਛੁੱਟੀ ਬੱਚੇ ਨੂੰ ਨਹੀਂ ਕਰਾਉਂਦੀ। ਚਲੋ ਕਰਦੇ ਕਰਾਉਂਦੇ ਉਹ ਮੇਲੇ 'ਚ ਪਹੁੰਚ ਜਾਂਦੇ ਆ। ਮੇਲੇ ਦੇ ਵਿੱਚ ਚਲੋ ਉਹ ਜਾ ਕੇ ਆਪਣਾ ਟੋਕਰਾ ਧਰ ਲੈਂਦੀ ਆ। ਮੇਲੇ ਦੇ ਵਿੱਚ ਬੜੀ ਭੀੜ ਹੁੰਦੀ ਆ। ਪ੍ਰੀਤਮ ਸਿੰਘ ਆਪਣੀ ਮਾਂ ਦੇ ਕੋਲ ਬੈਠਾ ਆਸੇ-ਪਾਸੇ ਮੇਲੇ ਨੂੰ ਵੇਖ ਰਿਹਾ। ਉਹ ਉਹਨਾਂ ਬੱਚਿਆਂ ਨੂੰ ਵੇਖਦਾ ਜਿਹੜੇ ਆਪਣੇ ਮਾਂ-ਪਿਓ ਨਾਲ ਮੇਲਾ ਵੇਖਣ ਆਏ ਆ। ਇੱਕ ਛੋਟਾ ਜਿਹਾ ਬੱਚਾ ਜਿਹਦੀਆਂ ਅੱਖਾਂ ਦੇ ਵਿੱਚ ਚਮਕ ਆ, ਪਰ ਉਹ ਬੇਵੱਸ ਆ, ਕਿਉਂਕਿ ਉਹ ਮੇਲਾ ਦੇਖਣ ਨਹੀਂ ਆਇਆ, ਉਹ ਮੇਲੇ 'ਤੇ ਖਿਡੌਣੇ ਵੇਚਣ ਆਇਆ। ਬਹੁਤ ਸਾਰੇ ਬੱਚੇ ਆ ਜਿਹੜੇ ਉਹਦੀ ਮਾਂ ਤੋਂ ਖਿਡੌਣੇ ਖਰੀਦਣ ਆਉਂਦੇ ਆ। ਚਲੋ ਉਹਦੀ ਮਾਂ ਖਿਡੌਣੇ ਵੇਚਦੀ ਆ, ਅੱਧਾ ਕੁ ਟੋਕਰਾ ਖਿਡੌਣਿਆਂ ਦਾ ਰਹਿ ਜਾਂਦਾ ਤਾਂ ਉੱਥੇ ਚਾਰ ਪੰਜ ਨੌਜਵਾਨ ਆਉਂਦੇ ਨੇ। ਉਹ ਨੌਜਵਾਨ ਆ ਜਿਹੜੇ ਉਹ ਇਹਨਾਂ ਦੀ ਦੁਕਾਨ ਕੋਲ ਖੜ੍ਹ ਜਾਂਦੇ ਆ ਅਤੇ ਕਹਿੰਦੇ ਆ ਕਿ ਹਾਂਜੀ ਭਾਬੀ ਜੀ, ਕਿਵੇਂ ਲਾਏ ਨੇ ਖਿਡੌਣੇ? ਉਹ ਕਹਿੰਦੀ ਵੀ ਆਹ ਦਸ ਰੁਪਏ ਦਾ, ਪੰਜ ਰੁਪਏ ਦਾ, ਇਸ ਤਰ੍ਹਾਂ ਕਰਕੇ ਰੇਟ ਦੱਸਦੀ ਆ। ਤਾਂ ਉਹ ਕਹਿੰਦੇ ਕਿ ਅੱਛਾ, ਦਸ ਪੰਜ ਰੁਪਏ ਦੇ ਖਿਡੌਣੇ ਵੇਚ ਕੇ ਤੇਰਾ ਘਰ ਚੱਲ ਜਾਂਦਾ? ਇਸ ਤਰ੍ਹਾਂ ਉਹਦਾ ਮਜ਼ਾਕ ਉਡਾਉਂਦੇ ਆ। ਉਹ ਕਹਿੰਦੀ, ਪੁੱਤ ਤੁਸੀਂ ਖਿਡੌਣੇ ਲੈਣੇ ਆ? ਉਹ ਕਹਿੰਦੇ ਵੀ ਤੂੰ ਸਾਨੂੰ ਪੁੱਤ ਕਿਉਂ ਕਹਿਣੀ ਆ? ਤੇਰੀ ਉਮਰ ਦੇ ਤਾਂ ਅਸੀਂ ਹੈਗੇ ਆਂਗੇ, ਅਸੀਂ ਤਾਂ ਤੈਨੂੰ ਭਾਬੀ ਕਹਿੰਦੇ ਆ ਤੇ ਤੂੰ ਸਾਨੂੰ ਪੁੱਤ ਕਹਿ ਰਹੀ ਆ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਆਹ ਮੇਰਾ ਪੁੱਤ ਬੈਠਾ, ਇਹਦੇ ਵਰਗੀ ਤੁਸੀਂ ਹੋ ਮੈਨੂੰ, ਤੁਸੀਂ ਮਾੜੇ ਜਿਹੇ ਵੱਡੇ ਹੋਵੋਗੇ। ਪਰ ਉਹ ਜਿਹੜੇ ਨੌਜਵਾਨ ਆ ਨਾ, ਉਹ ਹਰਬੰਸ ਕੌਰ ਨਾਲ ਕਾਫੀ ਬਦਤਮੀਜ਼ੀ ਕਰਦੇ ਆ। ਚਲੋ ਚੁੱਪ ਕਰ ਜਾਂਦੀ ਆ। ਉਹ ਸੋਚਦੀ ਆ ਵੀ ਗਰੀਬਾਂ ਦੀ ਕਿਸਮਤ ਦੇ ਵਿੱਚ ਇਹੀ ਕੁਛ ਹੁੰਦਾ। ਜਦੋਂ ਉਹ ਕਾਫੀ ਬੋਲਣ ਲੱਗ ਜਾਂਦੇ ਆ ਤਾਂ ਹਰਬੰਸ ਕੌਰ ਕਹਿੰਦੀ ਵੀ ਦੇਖੋ, ਜੇ ਤੁਸੀਂ ਖਿਡੌਣੇ ਲੈਣੇ ਆ ਤਾਂ ਲਓ, ਨਹੀਂ ਇੱਥੋਂ ਚੱਲੋ। ਤਾਂ ਉਹ ਨੌਜਵਾਨ ਕੀ ਆ, ਉਹਨਾਂ ਖਿਡੌਣਿਆਂ 'ਤੇ ਝਪਟ ਪੈਂਦੇ ਆ, ਦੋ ਦੋ ਖਿਡੌਣੇ ਉਹ ਚੱਕ ਲੈਂਦੇ ਆ ਅਤੇ ਉੱਥੋਂ ਜਾਣ ਲੱਗਦੇ ਆ। ਹਰਬੰਸ ਕੌਰ ਉਹਨਾਂ ਨੂੰ ਕਹਿੰਦੀ ਕਿ ਪੁੱਤ ਪੈਸੇ ਤਾਂ ਦੇ ਜਾਓ। ਕਹਿੰਦੇ ਕਿਹੜੇ ਪੈਸੇ? ਕਹਿੰਦੀ ਵੀ ਜਿਹੜੇ ਖਿਡੌਣੇ ਤੁਸੀਂ ਲਏ ਆ। ਨਾ ਨਾ, ਸਾਡੇ ਕੋਲ ਪੈਸੇ ਹੈ ਨਹੀਂ, ਤੂੰ ਆਪ ਹੀ ਤਾਂ ਸਾਨੂੰ ਕਿਹਾ ਸੀ ਵੀ ਤੁਸੀਂ ਮੇਰੇ ਪੁੱਤਾਂ ਵਰਗੇ ਹੋ, ਜਿਹੇ ਜਿਹਾ ਤੇਰਾ ਪੁੱਤ ਉਹੇ ਜਿਹੇ ਅਸੀਂ ਤੇਰੇ ਪੁੱਤ, ਕੋਈ ਨਾ ਅਸੀਂ ਨਹੀਂ ਪੈਸੇ ਦਿੰਦੇ।
ਤਾਂ ਉਸ ਤੋਂ ਬਾਅਦ ਹਰਬੰਸ ਕੌਰ ਨੂੰ ਗੁੱਸਾ ਆਉਂਦਾ। ਉਹ ਆਸੇ-ਪਾਸੇ ਵੇਖਦੀ ਆ ਅਤੇ ਉਹਨਾਂ ਨੂੰ ਕਹਿੰਦੀ ਆ ਵੀ ਇਸ ਤਰ੍ਹਾਂ ਨਾ ਕਰੋ, ਵੀ ਮੈਂ ਤਾਂ ਹੈ ਨਾ ਮਸਾਂ ਟਾਈਮ ਪਾਸ ਕਰਦੀ ਹਾਂ ਆਪਦਾ। ਤਾਂ ਚਲੋ ਭਾਈ, ਉਹ ਉਹਨਾਂ ਦੀਆਂ ਮਿੰਨਤਾਂ ਕਰਦੀ ਆ, ਪਰ ਉਹ ਹੱਸ ਹੱਸ ਕੇ ਉਹਦਾ ਮਜ਼ਾਕ ਉਡਾਉਂਦੇ ਆ ਅਤੇ ਕੋਲ ਖੜ੍ਹਾ ਪ੍ਰੀਤਮ ਸਿੰਘ ਉਹਨਾਂ ਵੱਲ ਵੇਖਦਾ ਰਹਿੰਦਾ। ਮੇਲੇ ਦੇ ਵਿੱਚ ਇੰਨੀ ਭੀੜ ਹੁੰਦੀ ਆ, ਪਰ ਕੋਈ ਵੀ ਉਹਨਾਂ ਦੀ ਮਦਦ ਨਹੀਂ ਕਰਦਾ। ਸਾਰੇ ਉਹਨਾਂ ਨੂੰ ਵੇਖ ਵੇਖ ਕੇ ਲੰਘ ਜਾਂਦੇ ਆ। ਪ੍ਰੀਤਮ ਸਿੰਘ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ ਚੱਲੀਏ। ਉਹ ਡਰ ਜਾਂਦਾ ਅਤੇ ਉਹਦੀ ਮਾਂ ਨੂੰ ਵੀ ਐਂ ਲੱਗਦਾ ਵੀ ਆਸੇ-ਪਾਸੇ ਦੇ ਲੋਕ ਆ ਜਿਹੜੇ ਦੇਖ ਕੇ ਲੰਘ ਜਾਂਦੇ ਆ ਅਤੇ ਉਹਦੀ ਕੋਈ ਮਦਦ ਤਾਂ ਕਰ ਨਹੀਂ ਰਿਹਾ। ਉਹ ਵਿਚਾਰੀ ਖਾਲੀ ਟੋਕਰਾ ਸਿਰ 'ਤੇ ਧਰਦੀ ਆ ਅਤੇ ਉਹ ਘਰ ਵਾਪਸ ਆ ਜਾਂਦੇ ਆ। ਅਤੇ ਇਹ ਗੱਲ ਪ੍ਰੀਤਮ ਸਿੰਘ ਦੇ ਦਿਮਾਗ ਦੇ ਵਿੱਚ ਬੈਠ ਜਾਂਦੀ ਆ। ਉਹ ਪੜ੍ਹਦਾ ਅਤੇ ਉਹ ਸੋਚਦਾ ਵੀ ਪੜ੍ਹ ਕੇ ਮੈਂ ਵੱਡਾ ਅਫਸਰ ਬਣੂੰ। ਪਰ ਜਦੋਂ ਉਹ ਅੱਠਵੀਂ ਨੌਵੀਂ 'ਚ ਹੋ ਜਾਂਦਾ ਤਾਂ ਉਹਦੇ ਮਨ 'ਚ ਇਹ ਹੁੰਦਾ ਵੀ ਵੱਡਾ ਅਫਸਰ ਬਣਨ ਲਈ ਤਾਂ ਮੈਨੂੰ ਬਾਹਲਾ ਪੜ੍ਹਨਾ ਪਊ ਅਤੇ ਬਾਹਲੇ ਪੈਸੇ ਲੱਗਣਗੇ। ਫਿਰ ਉਹ ਸੋਚਦਾ ਵੀ ਇੱਕ ਫੌਜ ਦੀ ਭਰਤੀ ਆ ਜਿਹੜੀ ਬਹੁਤ ਸੌਖੀ ਹੁੰਦੀ ਆ ਅਤੇ ਮੈਂ ਫੌਜੀ ਬਣੂੰ। ਦਸਵੀਂ ਪਾਸ ਕਰਨ ਤੋਂ ਬਾਅਦ ਉਹ ਫੌਜ ਦੀ ਟ੍ਰੇਨਿੰਗ ਲੈਂਦਾ ਅਤੇ ਜਦੋਂ ਫੌਜ ਦੀ ਭਰਤੀ ਆਉਂਦੀ ਆ, ਉਹ ਫਾਰਮ ਭਰਦਾ ਅਤੇ ਫੌਜ ਦੇ ਵਿੱਚ ਉਹਦੀ ਸਿਲੈਕਸ਼ਨ ਹੋ ਜਾਂਦੀ ਆ। ਸਰਹੱਦ 'ਤੇ ਉਹ ਰਾਖੀ ਕਰਦਾ ਅਤੇ ਆਪਣੀ ਮਾਂ ਦੇ ਲਈ ਉਹ ਬਹੁਤ ਵੱਡੇ ਸੁਪਨੇ ਵੇਖਦਾ। ਉਹਨੇ ਵੇਖਿਆ ਕਿ ਮੇਰੀ ਮਾਂ ਨੇ ਬਚਪਨ ਦੇ ਵਿੱਚ ਕਿਵੇਂ ਹੈ ਨਾ ਸਮਾਜ ਦੇ ਲੋਕਾਂ ਦੇ ਵਿੱਚ ਲੜ ਲੜ ਕੇ ਮੈਨੂੰ ਪਾਲਿਆ ਅਤੇ ਅੱਜ ਮੇਰੀ ਮਾਂ ਦੇ ਸੁੱਖ ਦਾ ਟਾਈਮ ਆ ਗਿਆ। ਕਰਦੇ ਕਰਾਉਂਦੇ ਸਮਾਂ ਗੁਜ਼ਰ ਜਾਂਦਾ। ਹੁਣ ਫੌਜੀ ਪ੍ਰੀਤਮ ਸਿੰਘ ਦੇ ਪਿੰਡ ਵਿੱਚ ਉਹਦੀ ਬਹੁਤ ਬੱਲੇ ਬੱਲੇ ਸੀ। ਉਹਨੇ ਬਹੁਤ ਸੋਹਣੀ ਕੋਠੀ ਬਣਾ ਲਈ ਸੀ ਅਤੇ ਆਪਣੇ ਮਾਂ ਲਈ ਉਹਨੇ ਇੱਕ ਦੁਕਾਨ ਪਾਤੀ ਸੀ ਛੋਟੀ ਜਿਹੀ, ਕਿਉਂਕਿ ਉਹਦੀ ਮਾਂ ਕਹਿੰਦੀ ਸੀ ਕਿ ਮੈਨੂੰ ਕੰਮ ਬਿਨਾਂ ਨਹੀਂ ਸਰਦਾ। ਪਿੰਡ ਦੇ ਵਿੱਚ ਫੌਜੀ ਪ੍ਰੀਤਮ ਸਿੰਘ ਫੌਜੀ ਪ੍ਰੀਤਮ ਸਿੰਘ ਹੁੰਦੀ ਸੀ। ਅਤੇ ਹੁਣ ਫੌਜੀ ਪ੍ਰੀਤਮ ਸਿੰਘ ਦਾ ਵਿਆਹ ਵੀ ਹੋ ਜਾਂਦਾ। ਉਹਦੀ ਮਾਂ ਜਿਹੜੀ ਉਹ ਕਾਫੀ ਬਜ਼ੁਰਗ ਹੋ ਜਾਂਦੀ ਆ ਅਤੇ ਫੌਜੀ ਪ੍ਰੀਤਮ ਸਿੰਘ ਦੀ ਪਤਨੀ ਹੈ ਜਿਹੜੀ ਉਹ ਬਹੁਤ ਸੋਹਣੀ ਹੁੰਦੀ ਆ। ਫੌਜੀ ਪ੍ਰੀਤਮ ਸਿੰਘ ਦੀ ਡਿਊਟੀ ਜੰਮੂ ਆਉਂਦੀ ਆ ਅਤੇ ਜੰਮੂ ਛੇ ਮਹੀਨੇ ਦੀ ਡਿਊਟੀ ਤੋਂ ਬਾਅਦ ਅੱਜ ਉਹ ਆਪਣੇ ਘਰ ਪੰਜਾਬ ਜਾ ਰਿਹਾ ਹੁੰਦਾ ਅਤੇ ਉਹ ਬਹੁਤ ਖੁਸ਼ ਹੁੰਦਾ ਅਤੇ ਆ ਕੇ ਆਪਣੀ ਸੀਟ 'ਤੇ ਬੈਠ ਜਾਂਦਾ। ਟ੍ਰੇਨ ਦਾ ਜਿਹੜਾ ਉਹ ਡੱਬਾ ਹੁੰਦਾ ਉਹ ਖਚਾ ਖੱਚ ਭਰਿਆ ਹੁੰਦਾ। ਹਰ ਇੱਕ ਸੀਟ 'ਤੇ ਕੋਈ ਨਾ ਕੋਈ ਯਾਤਰੀ ਬੈਠਾ ਹੁੰਦਾ, ਕਿਉਂਕਿ ਇਹ ਜਿਹੜੀ ਟ੍ਰੇਨ ਆ ਇਹ ਇੱਕ ਦਿਨ ਦੇ ਵਿੱਚ ਇੱਕ ਹੀ ਗੇੜਾ ਪੰਜਾਬ ਦਾ ਲਾਉਂਦੀ ਆ। ਇਸ ਕਰਕੇ ਜੰਮੂ ਤੋਂ ਪੰਜਾਬ ਜਾਣ ਵਾਲੇ ਜਿੰਨੇ ਵੀ ਯਾਤਰੀ ਆ ਉਹ ਇਸੇ ਟ੍ਰੇਨ ਦੇ ਵਿੱਚ ਜਾਂਦੇ ਆ। ਫੌਜੀ ਪ੍ਰੀਤਮ ਸਿੰਘ ਵੇਖਦਾ ਉਸ ਟ੍ਰੇਨ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਨੇ, ਸਾਰੇ ਤਰ੍ਹਾਂ ਤੋਂ ਮਤਲਬ ਪੰਜਾਬੀ ਵੀ ਆ, ਹਿੰਦੀ ਵੀ ਆ। ਅਤੇ ਉਹ ਦੇਖਦਾ ਕਿ ਉਹਦੀ ਸੀਟ ਤੋਂ ਅਗਲੀਆਂ ਦੋ ਸੀਟਾਂ ਛੱਡ ਕੇ ਨੌਜਵਾਨ ਮੁੰਡੇ ਬੈਠੇ ਹੁੰਦੇ ਆ। ਉਹ ਮੁੰਡੇ ਜਿਨ੍ਹਾਂ ਦੀ ਉਮਰ ਵੀਹ ਤੋਂ ਪੱਚੀ ਸਾਲ ਦੇ ਵਿਚਕਾਰ ਆ ਅਤੇ ਸਾਰੇ ਮਸਤੀ ਕਰ ਰਹੇ ਹੁੰਦੇ ਆ। ਇੱਕ ਤਾਂ ਹੁੰਦਾ ਮੁੰਡਿਆਂ ਦਾ ਰਲ ਕੇ ਮਸਤੀ ਕਰਨਾ, ਇੱਕ ਹੁੰਦਾ ਹੜਕੰਪ ਮਚਾਉਣਾ। ਉਹ ਮੁੰਡੇ ਆ ਜਿਹੜੇ ਹੜਕੰਪ ਮਚਾ ਰਹੇ ਹੁੰਦੇ ਆ। ਚੱਲਦੀ ਟ੍ਰੇਨ ਦੇ ਵਿੱਚ ਹੀ ਉਹ ਇੱਕ ਦੂਜੇ ਨਾਲ ਲੱਤ ਮੁੱਕੀ ਹੋ ਰਹੇ ਹੁੰਦੇ ਆ, ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਹੁੰਦੇ ਆ, ਉੱਚੀ ਉੱਚੀ ਬੋਲ ਰਹੇ ਹੁੰਦੇ ਆ।
ਇਹ ਸਾਰੇ ਯਾਤਰੀ ਆ ਜਿਹੜੇ ਇਹਨਾਂ ਨੂੰ ਵੇਖ ਰਹੇ ਹੁੰਦੇ ਆ ਤੇ ਸਾਰੇ ਯਾਤਰੀ ਉਹਨਾਂ ਤੋਂ ਪਰੇਸ਼ਾਨ ਵੀ ਹੁੰਦੇ ਆ, ਪਰ ਹਰ ਕੋਈ ਕਹਿ ਦਿੰਦਾ ਵੀ ਆਪਾਂ ਕੀ ਲੈਣਾ, ਕੋਈ ਉਹਨਾਂ ਨੂੰ ਕੁਛ ਕਹਿੰਦਾ ਨਹੀਂ, ਪਰ ਉਹਨਾਂ ਦਾ ਜਿਹੜਾ ਸ਼ੋਰ ਆ ਉਹ ਸਾਰੇ ਹੀ ਯਾਤਰੀਆਂ ਨੂੰ ਪਰੇਸ਼ਾਨ ਕਰ ਰਿਹਾ ਹੁੰਦਾ। ਪ੍ਰੀਤਮ ਸਿੰਘ ਜੀ ਉਹਨਾਂ ਵੱਲ ਵੇਖਦੇ ਰਹਿੰਦੇ ਆ, ਫਿਰ ਉਹਨਾਂ ਵੱਲੋਂ ਆਪਣਾ ਧਿਆਨ ਹਟਾ ਕੇ ਆਪਣੇ ਬੈਗ ਦੇ ਵਿੱਚੋਂ ਇੱਕ ਕਿਤਾਬ ਕੱਢਦੇ ਆ ਤੇ ਉਹ ਪੜ੍ਹਨ ਲੱਗਦੇ ਆ। ਹੁਣ ਜਦੋਂ ਵੀ ਅਸੀਂ ਕੁਛ ਪੜ੍ਹਨਾ ਹੋਵੇ ਤਾਂ ਸਾਡਾ ਜਿਹੜਾ ਧਿਆਨ ਆ ਉਹ ਇਕਾਗਰਤਾ ਮੰਗਦਾ। ਉਹਨਾਂ ਬੱਚਿਆਂ ਦਾ ਰੌਲਾ ਰੱਪਾ ਫੌਜੀ ਪ੍ਰੀਤਮ ਸਿੰਘ ਨੂੰ ਪਰੇਸ਼ਾਨ ਕਰ ਰਿਹਾ ਸੀ। ਉਹ ਸੋਚਦਾ ਵੀ ਮੈਂ ਇਹਨਾਂ ਨੂੰ ਚੁੱਪ ਕਰਾਵਾਂ, ਫਿਰ ਉਹ ਸੋਚਦਾ ਵੀ ਮੈਂ ਕੀ ਲੈਣਾ। ਉਹ ਆਪਣੀ ਕਿਤਾਬ ਆ ਜਿਹੜੀ ਬੈਗ ਦੇ ਵਿੱਚ ਪਾ ਦਿੰਦਾ ਤੇ ਸੀਟ 'ਤੇ ਲੇਟ ਕੇ ਸੌਣ ਦਾ ਯਤਨ ਕਰਦਾ। ਇੰਨੇ ਨੂੰ ਟ੍ਰੇਨ ਜਿਹੜੀ ਇੱਕ ਸਟੇਸ਼ਨ 'ਤੇ ਰੁਕਦੀ ਆ ਤੇ ਉਹ ਵੇਖਦਾ ਵੀ ਇੱਕ ਬਜ਼ੁਰਗ, ਜਿਹੜੀ ਕਿ ਪੰਜਾਹ ਕੁ ਸਾਲ ਦੀ ਬਜ਼ੁਰਗ ਔਰਤ, ਜਿਹਦੇ ਸਿਰ 'ਤੇ ਟੋਕਰੀ ਆ ਤੇ ਉਹਦੀ ਟੋਕਰੀ ਵਿੱਚ ਭੁੱਜੇ ਹੋਏ ਛੋਲੇ ਤੇ ਹੋਰ ਛੋਟੇ ਛੋਟੇ ਪੈਕਟ ਨੇ, ਜਿਵੇਂ ਭੁਜੀਏ ਦੇ ਕਹਿ ਲਓ, ਦਾਲ ਦੇ ਕਹਿ ਲਓ, ਤੇ ਕੁਛ ਕੁ ਉਹਦੇ ਕੋਲ ਟੌਫੀਆਂ ਨੇ, ਉਹ ਵੇਚ ਰਹੀ ਹੁੰਦੀ ਆ। ਜਦੋਂ ਉਹ ਟ੍ਰੇਨ ਦੇ ਵਿੱਚ ਚੜ੍ਹਦੀ ਆ ਤਾਂ ਉਹ ਕਹਿੰਦੀ ਆ, ਭੁਜੀਆ ਲੈ ਲਓ, ਦਾਲ ਲੈ ਲਓ, ਟੌਫੀਆਂ ਲੈ ਲਓ, ਸੰਤਰੇ ਦੀਆਂ ਗੋਲੀਆਂ ਲੈ ਲਓ। ਇਸ ਤਰ੍ਹਾਂ ਉਹ ਹੋਕਾ ਦਿੰਦੀ ਆ ਤੇ ਉਹ ਵੇਖਦੀ ਆ ਵੀ ਕੋਈ ਵੀ ਯਾਤਰੀ ਆ ਜਿਹੜਾ ਹੈ ਨਾ ਉਹਦੇ ਤੋਂ ਸਮਾਨ ਕੁਛ ਵੀ ਲੈ ਨਹੀਂ ਰਿਹਾ। ਫੌਜੀ ਪ੍ਰੀਤਮ ਸਿੰਘ ਨੂੰ ਉਹਦੇ ਚਿਹਰੇ ਵੱਲ ਵੇਖ ਕੇ ਤਰਸ ਆਉਂਦਾ ਤੇ ਉਹ ਉਹ ਤੋਂ ਦੋ ਤਿੰਨ ਪੈਕਟ ਆ ਜਿਹੜੇ ਉਹ ਦਾਲ ਦੇ, ਕੁਛ ਭੁਜੀਏ ਦੇ, ਕੁਛ ਕੁ ਟੌਫੀਆਂ ਲੈ ਲੈਂਦਾ। ਉਸ ਤੋਂ ਬਾਅਦ ਉਹ ਜਿਹੜੇ ਨੌਜਵਾਨ ਮੁੰਡੇ ਹੁੰਦੇ ਆ ਉਹ ਕਹਿੰਦੇ ਆ, ਆਂਟੀ ਕੀ ਆ ਤੇਰੇ ਕੋਲ, ਦਿਖਾਈ। ਤੇ ਉਸ ਔਰਤ ਨੂੰ ਇਹ ਹੁੰਦਾ ਵੀ ਚਲੋ ਨੌਜਵਾਨ ਮੁੰਡੇ ਨੇ ਹੈ ਨਾ, ਵਾਹਵਾ ਜਾਣੇ ਨੇ, ਵੀ ਮੇਰਾ ਸਮਾਨ ਵਿਕ ਜੂਗਾ। ਉਹ ਔਰਤ ਉਹਨਾਂ ਦੇ ਕੋਲ ਚਲੀ ਜਾਂਦੀ ਆ ਤੇ ਉਹ ਕਹਿੰਦੇ ਆ ਵੀ ਕੀ ਆਂਟੀ ਤੇਰੇ ਕੋਲ, ਦਿਖਾਈ। ਚਲੋ ਉਹ ਆਪਣੀ ਟੋਕਰੀ ਟ੍ਰੇਨ ਦੇ ਵਿੱਚ ਹੀ ਉਹਨਾਂ ਕੋਲ ਧਰ ਲੈਂਦੀ ਆ ਤੇ ਉਹ ਸਾਰੇ ਜਾਣੇ ਉਸ ਟੋਕਰੀ 'ਤੇ ਟੁੱਟ ਕੇ ਪੈ ਜਾਂਦੇ ਆ। ਕੋਈ ਭੁਜੀਆ ਚੱਕ ਲੈਂਦਾ, ਕੋਈ ਟੌਫੀਆਂ, ਕੋਈ ਜਿਹੜੀ ਦਾਲ ਹੁੰਦੀ ਆ, ਜਿੰਨੇ ਤਰ੍ਹਾਂ ਦਾ ਵੀ ਉਹਦੇ ਕੋਲੇ ਖਾਣ ਪੀਣ ਦਾ ਸਮਾਨ ਹੁੰਦਾ ਉਹ ਸਾਰੇ ਚੱਕ ਲੈਂਦੇ ਆ ਤੇ ਉਸ ਔਰਤ ਨੂੰ ਚਾਅ ਚੜ੍ਹ ਜਾਂਦਾ। ਚਲੋ ਉਹ ਖਾਂਦੇ ਆ। ਉਹ ਕੀ ਕਰਦੇ ਆ, ਕਾਲੇ ਚਣੇ ਵਾਲਾ ਪੈਕਟ ਖੋਲ੍ਹਦੇ ਆ, ਕੁਛ ਖਾ ਲੈਂਦੇ ਆ, ਕੁਛ ਇੱਕ ਦੂਜੇ 'ਤੇ ਡੋਲ੍ਹਦੇ ਆ। ਭੁਜੀਏ ਦਾ ਵੀ ਇਹੀ ਕਰਦੇ ਆ, ਇੱਕ ਨੇ ਮੁੱਠੀ ਭਰੀ, ਦੂਜਾ ਉਹ ਤੋਂ ਖੋਹਣ ਲੱਗ ਗਿਆ, ਉਹ ਡੁੱਲ ਗਿਆ। ਮਤਲਬ ਕਿ ਉਹ ਪੂਰੀ ਤਰ੍ਹਾਂ ਨਾਲ ਉੱਥੇ ਬਦਤਮੀਜ਼ੀ ਕਰ ਰਹੇ ਹੁੰਦੇ ਆ। ਇਹ ਸਾਰਾ ਸੀਨ ਸਾਰੇ ਯਾਤਰੀ ਵੇਖ ਰਹੇ ਹੁੰਦੇ ਆ, ਸਾਰਿਆਂ ਨੂੰ ਗੁੱਸਾ ਆਉਂਦਾ, ਪਰ ਬੋਲ ਕੋਈ ਵੀ ਕੁਛ ਨਹੀਂ ਰਿਹਾ ਹੁੰਦਾ। ਚਲੋ ਸਾਰੇ ਪੈਕਟ ਜਦੋਂ ਉਹਦੇ ਉਹਨਾਂ ਕੋਲੋਂ ਖਤਮ ਹੋ ਜਾਂਦੇ, ਉਹ ਚੱਕ ਲੈਂਦੇ ਆ, ਤਾਂ ਉਹ ਔਰਤ ਆ ਜਿਹੜੀ ਉਹ ਆਪਣਾ ਹੱਥ ਵਧਾਉਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ, ਪੁੱਤ ਪੈਸੇ। ਤਾਂ ਫਿਰ ਉਹਨਾਂ ਮੁੰਡਿਆਂ ਦੇ ਵਿੱਚੋਂ ਹੁੰਦੀ ਆ ਚਰਚਾ ਸ਼ੁਰੂ। ਇੱਕ ਕਹਿੰਦਾ ਦੂਜੇ ਨੂੰ ਵੀ ਤੂੰ ਦੇ ਓਏ, ਦੂਜਾ ਕਹਿੰਦਾ ਤੂੰ ਦੇ ਓਏ, ਤੀਜਾ ਕਹਿੰਦਾ ਤੂੰ ਦੇ ਓਏ। ਇਸ ਤਰ੍ਹਾਂ ਉਹ ਰੌਲਾ ਪਾਉਣ ਲੱਗ ਜਾਂਦੇ ਆ ਤੇ ਉਹ ਆਂਟੀ ਕਹਿੰਦੀ ਵੀ ਪੁੱਤਰ ਟ੍ਰੇਨ ਚੱਲਣ ਵਾਲੀ ਆ, ਮੈਂ ਉਤਰਨਾ ਹੈ ਨਾ, ਵੀ ਬਜ਼ੁਰਗ ਮੈਂ ਹੈਗੀ ਆ, ਤੁਸੀਂ ਪੈਸੇ ਦੇ ਦਿਓ ਛੇਤੀ ਛੇਤੀ। ਉਹ ਕਹਿੰਦਾ, ਆਂਟੀ ਮੈਂ ਕੀ ਕਰਾਂ, ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਇਹ ਤੋਂ ਮੰਗ। ਉਹ ਦੂਜਾ ਵੀ ਇਹੀ ਕਹਿੰਦਾ, ਆਂਟੀ ਆ ਦੇਖ ਮੇਰੀਆਂ ਜੇਬਾਂ, ਮੇਰੇ ਕੋਲ ਤਾਂ ਕੁਛ ਨਹੀਂ, ਇਹ ਤੋਂ ਮੰਗ। ਇੱਕ ਕਹਿੰਦਾ, ਉਹ ਸਾਡਾ ਲੀਡਰ ਆ, ਉਹ ਪੈਸੇ ਦੇਊਗਾ। ਆਂਟੀ ਵਿਚਾਰੀ ਉਹਦੇ ਵੱਲ ਹੱਥ ਕਰਦੀ ਆ। ਉਹ ਆਂਟੀ ਦਾ ਪੂਰੀ ਤਰ੍ਹਾਂ ਨਾਲ ਮਜ਼ਾਕ ਉਡਾ ਰਹੇ ਹੁੰਦੇ ਆ ਤੇ ਇਹ ਸਭ ਕੁਝ ਫੌਜੀ ਪ੍ਰੀਤਮ ਸਿੰਘ ਤੋਂ ਸਹਿਣ ਨਹੀਂ ਹੁੰਦਾ। ਉਹ ਖੜ੍ਹਾ ਹੁੰਦਾ, ਖੜ੍ਹਾ ਹੋ ਕੇ ਉਹ ਉਹਨਾਂ ਨੂੰ ਜਾ ਕੇ ਕਹਿੰਦਾ ਵੀ ਮਾਤਾ ਦੇ ਪੈਸੇ ਦਿਓ।
ਤਾਂ ਉਹ ਕਹਿੰਦੇ, ਅੱਛਾ, ਤੂੰ ਬੜਾ ਹਮਦਰਦ ਆ ਮਾਤਾ ਦਾ, ਜੇ ਤੈਨੂੰ ਇੰਨਾ ਹੀ ਤਰਸ ਆਉਂਦਾ ਫਿਰ ਤੂੰ ਦੇ ਦੇ ਨਾ। ਉਹ ਕਹਿੰਦਾ, ਮੈਂ ਤੁਹਾਨੂੰ ਕਿਹਾ ਮਾਤਾ ਦੇ ਪੈਸੇ ਦਿਓ। ਤਾਂ ਉਹ ਜਿਹੜੇ ਨੌਜਵਾਨ ਲੜਕੇ ਨੇ, ਉਹ ਮਾਤਾ ਨੂੰ ਛੱਡ ਕੇ ਫੌਜੀ ਪ੍ਰੀਤਮ ਸਿੰਘ ਵੱਲ ਹੋ ਜਾਂਦੇ ਆ ਅਤੇ ਉਹਦਾ ਮਜ਼ਾਕ ਉਡਾਉਂਦੇ ਆ। ਕਹਿੰਦੇ, ਓਏ ਫੌਜੀਆ, ਪਹਿਲੀ ਗੱਲ ਤਾਂ ਤੂੰ ਜਿਹੜੇ ਦੇਸ਼ ਦੀ ਰਾਖੀ ਕਰਦਾ, ਉਸ ਦੇਸ਼ ਨੇ ਤੈਨੂੰ ਚੱਜ ਦੀ ਵਰਦੀ ਨਹੀਂ ਦਿੱਤੀ। ਕੀ ਹਾਲ ਹੋਇਆ ਤੇਰੀ ਵਰਦੀ ਦਾ, ਇੰਨੀ ਮੈਲੀ ਤੇਰੀ ਵਰਦੀ ਆ, ਕਦੇ ਪੱਗ ਧੋਤੀ ਆ? ਨਾਲੇ ਤੁਹਾਨੂੰ ਕੀ ਅਕਲ, ਜਾਂਦਿਆਂ ਦੀ ਤੁਹਾਡੀ ਅਕਲ ਖੋਹ ਲੈਂਦੇ ਆ, ਜਦੋਂ ਤੁਸੀਂ ਫੌਜ 'ਚੋਂ ਵਾਪਸ ਆਉਂਦੇ ਹੋ ਤੁਹਾਡੀ ਰਫਲ ਖੋਹ ਲੈਂਦੇ ਆ। ਇਸ ਤਰ੍ਹਾਂ ਦੇ ਤਾਅਨੇ ਉਹ ਮਾਰਦੇ ਆ। ਤਾਂ ਫੌਜੀ ਪ੍ਰੀਤਮ ਸਿੰਘ ਆ ਜਿਹੜਾ, ਉਹਦਾ ਧਿਆਨ ਆਪਣੀ ਪਿਛਲੀ ਜ਼ਿੰਦਗੀ 'ਤੇ ਚਲਿਆ ਜਾਂਦਾ ਕਿ ਉਹਨੇ ਕਿਵੇਂ ਹੈ ਨਾ ਪੜ੍ਹ ਲਿਖ ਕੇ, ਮਿਹਨਤ ਕਰਕੇ ਇਹ ਫੌਜ ਦੀ ਨੌਕਰੀ ਲਈ ਸੀ ਅਤੇ ਜਦੋਂ ਫੌਜ ਦੀ ਨੌਕਰੀ ਦੀ ਟ੍ਰੇਨਿੰਗ ਹੋਈ ਸੀ ਤਾਂ ਉਹ ਕਿੰਨਾ ਔਖਾ ਹੋਇਆ ਸੀ, ਅਤੇ ਉਸ ਤੋਂ ਬਾਅਦ ਜਦੋਂ ਉਹਦੀ ਡਿਊਟੀ ਰਹੀ ਤਾਂ ਤਿੰਨ ਵਾਰ ਜੰਗ ਲੱਗੀ ਅਤੇ ਉਸ ਜੰਗ ਦੇ ਦੌਰਾਨ ਉਹਨੇ ਕਿਵੇਂ ਸਰਹੱਦ 'ਤੇ ਦੁਸ਼ਮਣ ਦੇ ਨਾਲ ਲੋਹਾ ਲਿਆ ਸੀ। ਉਹ ਸੋਚਦਾ ਵੀ ਮੈਂ ਫੌਜ ਦੇ ਵਿੱਚ ਭਰਤੀ ਹੋਇਆ ਆਪਣੇ ਦੇਸ਼ ਦੇ ਨਾਗਰਿਕਾਂ ਦੀ ਰੱਖਿਆ ਲਈ, ਮੈਂ ਇਹਨਾਂ ਦੀ ਰੱਖਿਆ ਕਰਦਾ। ਜਿਹੜੇ ਦੇਸ਼ ਦੇ ਨਾਗਰਿਕ ਆਪਣੇ ਦੇਸ਼ ਦੇ ਨਾਗਰਿਕ ਦਾ, ਉਹ ਵੀ ਇੱਕ ਔਰਤ ਦਾ ਅਪਮਾਨ ਕਰਦੇ ਨੇ, ਜਿਨ੍ਹਾਂ ਲਈ ਅਸੀਂ ਸਰਹੱਦਾਂ 'ਤੇ ਦਿਨ ਰਾਤ ਲੜਦੇ ਹਾਂ, ਉਹ ਆਹ ਚੀਜ਼ ਸਿੱਖਦੇ ਨੇ। ਉਹ ਕਹਿੰਦਾ ਵੀ ਇਸ ਨਾਲੋਂ ਤਾਂ ਦੁਸ਼ਮਣ ਹੀ ਚੰਗਾ, ਜਿਹੜਾ ਘੱਟੋ ਘੱਟ ਦੱਸ ਕੇ ਹਮਲਾ ਤਾਂ ਕਰਦਾ, ਇਹ ਤਾਂ ਪੰਜਾਬ ਦੇ ਵਿੱਚ ਪੈਦਾ ਹੋਏ ਦੁਸ਼ਮਣ ਨੇ। ਉਹਨੂੰ ਗੁੱਸਾ ਆ ਜਾਂਦਾ, ਉਹਦਾ ਖੂਨ ਖੌਲਦਾ। ਉਹ ਕਹਿੰਦਾ ਵੀ ਇਹ ਵਰਦੀ ਮੇਰੇ ਲਈ ਮਾਣ ਵਾਲੀ ਗੱਲ ਆ ਅਤੇ ਜੇ ਇਹ ਮੈਲੀ ਹੋਈ ਆ ਨਾ, ਤਾਂ ਇਹ ਕੋਈ ਮੈਂ ਖੇਤ ਪੱਠੇ ਵੱਢਣ ਨਹੀਂ ਗਿਆ ਸੀ ਜਾਂ ਮੱਝਾਂ ਨੂੰ ਪੱਠੇ ਨਹੀਂ ਪਾਉਣ ਗਿਆ ਸੀ, ਇਹ ਮੈਂ ਸਰਹੱਦ 'ਤੇ ਤੁਹਾਡੇ ਵਰਗਿਆਂ ਦੀ ਰਾਖੀ ਕਰਦੇ ਨੇ ਮੈਲੀ ਕੀਤੀ ਆ ਅਤੇ ਮੈਨੂੰ ਸ਼ਰਮ ਆ ਰਹੀ ਆਪਣੇ ਆਪ 'ਤੇ ਕਿ ਅਸੀਂ ਤੁਹਾਡੇ ਵਰਗਿਆਂ ਦੀ ਰਾਖੀ ਕਰਦੇ ਹਾਂ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਆਪਣੇ ਬਜ਼ੁਰਗਾਂ ਨਾਲ ਗੱਲ ਕਿਵੇਂ ਕਰਨੀ ਆ। ਚਲੋ ਉਹਨੂੰ ਕਾਫੀ ਗੁੱਸਾ ਆਉਂਦਾ ਅਤੇ ਉਹ ਨੌਜਵਾਨ ਆ ਜਿਹੜੇ ਉਹ ਚੁੱਪ ਹੋ ਜਾਂਦੇ ਆ। ਉਸ ਤੋਂ ਬਾਅਦ ਉਹ ਨੌਜਵਾਨਾਂ ਨੂੰ ਕਹਿੰਦਾ, ਤੁਹਾਡੇ ਘਰ ਦੇ ਵਿੱਚ ਮਾਵਾਂ ਭੈਣਾਂ ਨੇ ਅਤੇ ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਤੁਹਾਡੇ ਪਰਿਵਾਰਕ ਮੈਂਬਰ ਨੇ, ਤੁਹਾਡੇ ਆਲਾ ਦੁਆਲਾ, ਵੀ ਤੁਸੀਂ ਹਰ ਇੱਕ ਨਾਲ ਐਂ ਕਰਦੇ ਹੋ? ਕੀ ਤੁਹਾਨੂੰ ਇਹ ਨਹੀਂ ਪਤਾ ਵੀ ਅਸੀਂ ਵੱਡਿਆਂ ਦੇ ਨਾਲ ਕਿਵੇਂ ਵਿਚਰਨਾ? ਤਾਂ ਚਲੋ ਉਹ ਪਹਿਲਾਂ ਸਮਝਾਉਣ ਲੱਗਦਾ, ਤਾਂ ਮੁੜ ਕੇ ਪਹਿਲਾਂ ਤਾਂ ਉਹ ਸੁਣਦੇ ਰਹਿੰਦੇ ਆ। ਉਹ ਕਹਿੰਦੇ, ਬੱਸ ਕਰੋ ਅੰਕਲ ਜੀ, ਫੌਜੀ ਸਾਹਿਬ ਜੀ, ਆਪਣਾ ਇਹ ਭਾਸ਼ਣ ਆਪਣੀ ਫੌਜ ਦੇ ਵਿੱਚ ਦਿਆ ਕਰੋ। ਤੁਸੀਂ ਬਾਹਲਾ ਤੁਹਾਨੂੰ ਇਸ ਗੱਲ ਦਾ ਫਿਕਰ ਆ, ਤੁਸੀਂ ਐਡਾ ਭਾਸ਼ਣ ਸਾਨੂੰ ਕਿਉਂ ਦਿੱਤਾ, ਸਾਡਾ ਕਿਉਂ ਦਿਮਾਗ ਖਾ ਰਹੇ ਹੋ? ਤੁਸੀਂ ਇਹਨਾਂ ਨੂੰ ਦੇ ਦਿਓ ਪੈਸੇ। ਤਾਂ ਫੌਜੀ ਪ੍ਰੀਤਮ ਸਿੰਘ ਆਪਣੇ ਡੱਬ ਦੇ ਵਿੱਚੋਂ ਆਪਣੀ ਪਿਸਟਲ ਕੱਢਦਾ, ਕਿਉਂਕਿ ਫੌਜੀ ਹੋਣ ਦੇ ਨਾਤੇ ਉਹਦੇ ਕੋਲ ਇੱਕ ਪਿਸਟਲ ਹੈਗੀ ਸੀ। ਉਹ ਪਿਸਟਲ ਕੱਢ ਕੇ ਉਹਨਾਂ ਮੁੰਡਿਆਂ ਵੱਲ ਕਰਦਾ ਅਤੇ ਉਹਨਾਂ ਨੂੰ ਕਹਿੰਦਾ, ਪੈਸੇ ਦਿਓ। ਤਾਂ ਉਹ ਮੁੰਡੇ ਆ ਜਿਹੜੇ ਉਹ ਡਰ ਜਾਂਦੇ ਆ, ਇੱਕਦਮ ਉਹ ਘਬਰਾ ਜਾਂਦੇ ਆ। ਜਿੰਨੇ ਉਹਨਾਂ ਦੀ ਜੇਬ 'ਚ ਪੈਸੇ ਹੁੰਦੇ ਆ, ਸਾਰੇ ਆਪਣੀ ਜੇਬ ਦੇ ਵਿੱਚ ਹੱਥ ਪਾਉਂਦੇ ਆ, ਜਿੰਨੇ ਪੈਸੇ ਹੁੰਦੇ ਆ ਉਹ ਕੱਢਦੇ ਆ ਅਤੇ ਉਹ ਮਾਤਾ ਨੂੰ ਦੇ ਦਿੰਦੇ ਆ। ਮਾਤਾ ਕਹਿੰਦੀ ਵੀ ਇੰਨੇ ਨਹੀਂ ਮੇਰੇ ਬਣਦੇ ਸੀ। ਨਹੀਂ ਮਾਤਾ, ਤੂੰ ਰੱਖ ਲਾ, ਤੂੰ ਰੱਖ ਲਾ। ਅਤੇ ਫੌਜੀ ਪ੍ਰੀਤਮ ਸਿੰਘ ਕਹਿੰਦਾ, ਮਾਤਾ ਜੀ ਰੱਖੋ ਤੁਸੀਂ। ਅਤੇ ਉਹ ਮਾਤਾ ਪੰਜ ਸੌ ਦਾ ਇੱਕ ਨੋਟ ਕੱਢ ਕੇ ਫੌਜੀ ਪ੍ਰੀਤਮ ਸਿੰਘ ਨੂੰ ਦੇਣ ਲੱਗਦੀ ਆ ਅਤੇ ਪ੍ਰੀਤਮ ਸਿੰਘ ਕਹਿੰਦਾ ਵੀ ਮਾਤਾ, ਇਹ ਤੁਸੀਂ ਕੀ ਕਰ ਰਹੇ ਹੋ?
ਚਲ ਭਾਈ, ਉਹ ਕਹਿੰਦਾ ਵੀ ਮੈਂ ਇਹ ਨਹੀਂ ਲੈਣੇ ਹੈਗੇ ਪੈਸੇ, ਤੁਸੀਂ ਰੱਖ ਲਓ ਆਪਦੇ ਤੇ ਤੁਸੀਂ ਜਾਓ। ਉਹ ਉਸ ਮਾਤਾ ਨੂੰ ਉੱਥੋਂ ਤੋਰ ਦਿੰਦਾ ਤੇ ਫਿਰ ਉਹ ਮੁੰਡੇ ਆ ਜਿਹੜੇ ਉਹ ਉਹਦੇ ਵੱਲ ਝਾਕਦੇ ਆ ਤੇ ਜਾਣ ਤੋਂ ਪਹਿਲਾਂ ਉਹ ਮੁੰਡਿਆਂ ਨੂੰ ਕਹਿੰਦਾ ਵੀ ਮਾਤਾ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗੋ। ਚਲੋ ਮੁੰਡੇ ਆ ਜਿਹੜੇ ਉਹ ਫੌਜੀ ਪ੍ਰੀਤਮ ਸਿੰਘ ਦੀ ਗੱਲ ਮੰਨਦੇ ਆ, ਕਿਉਂਕਿ ਪਿਸਤੌਲ ਆ ਜਿਹੜਾ ਉਹ ਉਹਨਾਂ ਦੀ ਕਨਪਟੀ 'ਤੇ ਧਰਿਆ ਹੋਇਆ ਸੀ, ਭਾਵੇਂ ਕਿ ਉਹਨੇ ਨਹੀਂ ਚਲਾਉਣਾ ਸੀ, ਪਰ ਫਿਰ ਵੀ ਉਹ ਡਰਦੇ ਆ, ਕੰਬਣ ਲੱਗ ਜਾਂਦੇ ਹੁੰਦੇ ਆ ਤੇ ਮਾਤਾ ਦੇ ਜਾਣ ਤੋਂ ਪਹਿਲਾਂ ਪੈਰੀਂ ਹੱਥ ਲਾ ਕੇ ਉਹਦੇ ਤੋਂ ਮਾਫੀ ਮੰਗਦੇ ਆ ਤੇ ਫੌਜੀ ਪ੍ਰੀਤਮ ਸਿੰਘ ਨੂੰ ਕਹਿੰਦੇ ਆ ਕਿ ਅੱਜ ਤੋਂ ਬਾਅਦ ਅਸੀਂ ਨਾ ਤਾਂ ਐਂ ਹੜਕੰਪ ਮਚਾਵਾਂਗੇ, ਨਾ ਅਸੀਂ ਕਦੇ ਕਿਸੇ ਨਾਲ ਬਦਤਮੀਜ਼ੀ ਕਰਾਂਗੇ। ਤਾਂ ਫਿਰ ਟ੍ਰੇਨ ਦੇ ਵਿੱਚ ਜਿੰਨੇ ਵੀ ਯਾਤਰੀ ਹੁੰਦੇ ਆ ਉਹ ਸਾਰੇ ਤਾੜੀਆਂ ਮਾਰਨ ਲੱਗ ਜਾਂਦੇ ਆ ਤੇ ਫੌਜੀ ਪ੍ਰੀਤਮ ਸਿੰਘ ਨੂੰ ਕਹਿੰਦੇ ਆ, ਫੌਜੀ ਸਾਹਿਬ ਜਿੰਦਾਬਾਦ, ਫੌਜੀ ਸਾਹਿਬ ਜਿੰਦਾਬਾਦ। ਤੇ ਫਿਰ ਫੌਜੀ ਪ੍ਰੀਤਮ ਸਿੰਘ ਉਹਨਾਂ ਸਾਰਿਆਂ ਨੂੰ ਕਹਿੰਦਾ ਕਿ ਜਦੋਂ ਦੀ ਇਹ ਮਾਤਾ ਟ੍ਰੇਨ ਦੇ ਵਿੱਚ ਚੜ੍ਹੀ ਆ, ਮੈਂ ਦੇਖ ਰਿਹਾ ਕਿ ਤੁਸੀਂ ਕਿਸੇ ਨੇ ਵੀ ਇਹਨਾਂ ਮੁੰਡਿਆਂ ਦੇ ਸਾਹਮਣੇ ਬੋਲਣ ਦੀ ਹਿੰਮਤ ਨਹੀਂ ਕੀਤੀ। ਕੀ ਤੁਹਾਡਾ ਇਹ ਫਰਜ਼ ਨਹੀਂ ਬਣਦਾ ਕਿ ਜੇ ਤੁਹਾਡੇ ਸਾਹਮਣੇ ਕੋਈ ਕਿਸੇ ਬਜ਼ੁਰਗ ਔਰਤ ਦੇ ਨਾਲ ਬਦਤਮੀਜ਼ੀ ਕਰ ਰਿਹਾ ਤਾਂ ਤੁਸੀਂ ਉਹਦੇ ਲਈ ਬੋਲੋ? ਕੀ ਤੁਸੀਂ ਬੋਲਣਾ ਨਹੀਂ ਸੀ? ਸਾਰੇ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਆ ਤੇ ਉਹ ਕਹਿੰਦੇ ਆ ਕਿ ਸਾਡੀ ਗਲਤੀ ਆ, ਬਸ ਸਿਰਫ ਅਸੀਂ ਇਸ ਕਰਕੇ ਨਹੀਂ ਬੋਲੇ ਕਿ ਜੇ ਅਸੀਂ ਬੋਲਾਂਗੇ ਤਾਂ ਇਹਨਾਂ ਨੇ ਬਦਤਮੀਜ਼ੀ ਕਰਨੀ ਆ ਤੇ ਗੱਲ ਹੱਥੋਂ ਪਾਈ ਤੱਕ ਨਾ ਪਹੁੰਚ ਜਾਵੇ। ਤੇ ਸਾਰੇ ਯਾਤਰੀ ਆ ਜਿਹੜੇ ਉਹ ਫੌਜੀ ਪ੍ਰੀਤਮ ਸਿੰਘ ਤੋਂ ਮਾਫੀ ਮੰਗਦੇ ਆ ਤੇ ਫੌਜੀ ਪ੍ਰੀਤਮ ਸਿੰਘ ਆਪਣੀ ਉਸ ਜ਼ਿੰਦਗੀ ਦੇ ਵਿੱਚ ਖੋ ਜਾਂਦਾ ਜਦੋਂ ਉਹ ਛੋਟਾ ਹੁੰਦਾ ਸੀ ਤੇ ਉਹਦੀ ਮਾਂ ਦੀ ਕਿਸੇ ਨੇ ਬੇਇੱਜ਼ਤੀ ਕੀਤੀ ਸੀ। ਉਦੋਂ ਉਹ ਆਪਣੇ ਆਪ ਨੂੰ ਬੇਬਸ ਤੇ ਲਾਚਾਰ ਮਹਿਸੂਸ ਕਰ ਰਿਹਾ ਸੀ, ਪਰ ਅੱਜ ਉਹਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਬਚਪਨ ਦੇ ਵਿੱਚ ਉਹਨੇ ਆਪਣੇ ਅੱਖੀਂ ਆਪਣੀ ਮਾਂ ਦੀ ਹੁੰਦੀ ਬੇਇੱਜ਼ਤੀ ਵੇਖੀ ਸੀ, ਪਰ ਉਹ ਕੁਛ ਕਰ ਨਹੀਂ ਸਕਿਆ ਸੀ ਤੇ ਉਸ ਬੇਇੱਜ਼ਤੀ ਦਾ ਬਦਲਾ ਉਹਨੇ ਅੱਜ ਲੈ ਲਿਆ। ਹਾਂਜੀ ਦੋਸਤੋ, ਅਸੀਂ ਬਹੁਤ ਥਾਵਾਂ 'ਤੇ ਵਿਚਰਦੇ ਹਾਂ ਤੇ ਗੱਲ ਸੱਚ ਆ ਕਿ ਬਹੁਤ ਥਾਵਾਂ 'ਤੇ ਅਸੀਂ ਕਿਸੇ ਦੇ ਨਾਲ ਹੁੰਦੀ ਨਾ ਇਨਸਾਫੀ ਤੇ ਕਿਸੇ ਦੀ ਹੁੰਦੀ ਬੇਇੱਜ਼ਤੀ, ਉੱਥੇ ਅਸੀਂ ਬੋਲਣ ਦੀ ਹਿੰਮਤ ਨਹੀਂ ਕਰਦੇ। ਪਰ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਕਿ ਜੇ ਕੋਈ ਕਿਸੇ ਦਾ ਮਜ਼ਾਕ ਉਡਾ ਰਿਹਾ, ਕਿਸੇ ਦੀ ਗਰੀਬੀ 'ਤੇ ਹੱਸ ਰਿਹਾ ਜਾਂ ਉਹਨੂੰ ਤੰਗ ਪਰੇਸ਼ਾਨ ਕਰ ਰਿਹਾ, ਤਾਂ ਬੋਲਣਾ ਸਾਡਾ ਹੱਕ ਬਣਦਾ ਹੁੰਦਾ। ਕਿਵੇਂ ਲੱਗੀ ਤੁਹਾਨੂੰ ਫੌਜੀ ਪ੍ਰੀਤਮ ਸਿੰਘ ਦੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।